ਜੇਕਰ ਤੁਸੀਂ ਵੀ ਬਾਈਕ ਚਲਾਉਣ ਦੇ ਸ਼ੌਕੀਨ ਹੋ ਤਾਂ ਜ਼ਰੂਰ ਤੁਸੀਂ ਹੈਲਮੇਟ ਦੀ ਵਰਤੋਂ ਕਰਦੇ ਹੋ, ਤਾਂ ਇਹ ਖਾਸ ਖਬਰ ਤੁਹਾਡੇ ਲਈ ਹੈ, ਕਿਉਂਕਿ ਇੱਕ ਰਿਪੋਰਟ ਸਾਹਮਣੇ ਆਈ ਹੈ, ਉਸ ਦੇ ਮੁਤਾਬਕ ਕਿਹਾ ਜਾ ਰਿਹਾ ਹੈਗਾ ਕਿ ਹੈਲਮੇਟ ਪਾਉਣ ਦੇ ਨਾਲ ਤੁਹਾਡੇ ਸਿਰ ਦੇ ਵਾਲ ਝੜਨ ਦੀ ਪ੍ਰੋਬਲਮ ਜਿਹੜੀ ਕਿ ਆ ਆ ਰਹੀ ਹੈ ਤੇ ਵਾਲਾਂ ਨੂੰ ਕਾਫੀ ਨੁਕਸਾਨ ਵੀ ਪਹੁੰਚ ਰਿਹਾ। ਅਜਿਹਾ ਕਿਉਂ ਹੁੰਦਾ ਹੈ ਤੇ ਇਸ ਦਾ ਕਾਰਨ ਕੀ ਹੈਗਾ ਤੇ ਇਸ ਤੋਂ ਬਚਿਆ ਕਿਵੇਂ ਜਾ ਸਕਦਾ ਹੈ, ਆਪਣੇ ਵਾਲਾਂ ਦਾ ਬਚਾਵ ਕਿਵੇਂ ਰੱਖ ਸਕਦੇ ਹਾਂ? ਦਰਅਸਲ ਅ, ਸੁਰੱਖਿਆ ਦੇ ਲਈ ਹੈਲਮੇਟ ਪਾਉਣਾ ਬੇਹੱਦ ਜ਼ਰੂਰੀ ਹੈ, ਪਰ ਕੀ ਤੁਸੀਂ ਕਦੇ ਗੌਰ ਕੀਤਾ ਹੈਗਾ ਕਿ ਇਸ ਦਾ ਅਸਰ ਤੁਹਾਡੇ ਵਾਲਾਂ ਦੇ ਉੱਤੇ ਵੀ ਪੈ ਰਿਹਾ ਹੈ? ਜੀ ਹਾਂ, ਲਗਾਤਾਰ ਹੈਲਮੇਟ ਪਾਉਣ ਦੇ ਨਾਲ ਵਾਲ ਝੜ ਸਕਦੇ ਨੇ ਅਤੇ ਕਈ ਮਸ਼ਹੂਰ ਹੇਅਰ ਸਟਾਈਲ ਜੋ ਕਿ ਦੱਸਦੇ ਕਿ ਸਟਾਈਲਿਸਟਾਂ ਨੇ ਵੀ ਇਸ ਬਾਰੇ ਗੱਲ ਕੀਤੀ ਹੈ। ਕੁਝ ਹੇਅਰ ਸਟਾਈਲਿਸਟਾਂ ਦੇ ਅਨੁਸਾਰ ਹੈਲਮੇਟ ਪਾਉਣ ਦੇ ਨਾਲ ਸਿਰ ਦੀ ਚਮੜੀ ਦੇ ਵਿੱਚ ਜ਼ਿਆਦਾ ਪਸੀਨਾ ਆਉਂਦਾ ਹੈ, ਜਿਸ ਕਾਰਨ ਵਾਲਾਂ ਦੀਆਂ ਜੜ੍ਹਾਂ ਕਮਜ਼ੋਰ ਹੋ ਜਾਂਦੀਆਂ ਨੇ। ਇਸ ਤੋਂ ਇਲਾਵਾ ਜਦੋਂ ਹੈਲਮੇਟ ਉਤਾਰਦੇ ਅਤੇ ਪਾਉਣ ਦੇ ਵੇਲੇ ਵਾਲ ਖਿੱਚੇ ਜਾਂਦੇ ਨੇ ਤਾਂ ਇਹ ਵਾਲ ਝੜਨ ਦਾ ਇੱਕ ਵੱਡਾ ਕਾਰਨ ਵੀ ਹੋ ਸਕਦਾ ਹੈ। ਜੇਕਰ ਤੁਹਾਡਾ ਹੈਲਮੇਟ ਬਹੁਤ ਜ਼ਿਆਦਾ ਟਾਈਟ ਹੈ ਜਾਂ ਸਹੀ ਢੰਗ ਦੇ ਨਾਲ ਫਿੱਟ ਨਹੀਂ ਹੋ ਰਿਹਾ, ਤਾਂ ਇਸ ਦੇ ਨਾਲ ਲਗਾਤਾਰ ਵਾਲ ਖਿੱਚੇ ਜਾਂਦੇ ਰਹਿੰਦੇ ਨੇ, ਜਿਸ ਕਾਰਨ ਵਾਲ ਟੁੱਟਣੇ ਸ਼ੁਰੂ ਹੋ ਜਾਂਦੇ ਨੇ ਅਤੇ ਇਸ ਦੇ ਨਾਲ ਇਹ ਝੜਨੇ ਵੀ ਸ਼ੁਰੂ ਹੋ ਜਾਂਦੇ ਨੇ।